ਕਈ ਵਾਰੀ ਨਾ ਬੰਦਾ ਸੁੱਤੇ ਸਿੱਧ ਕਹਿ ਦਿੰਦਾ ਵੀ ਮੇਰੀ ਤਾਂ ਸਾਰੀ ਦੁਨੀਆ ਗਾਹੀ ਹੋਈ ਆ, ਮੇਰੀ ਸਾਰੀ ਦੁਨੀਆ ਦੇਖੀ ਆ। ਤੇ ਦੇਖਿਆ ਉਹਨੇ ਆਸੇ ਪਾਸੇ ਦਾ ਚਾਰ ਚੁਫੇਰਾ ਵੀ ਨਹੀਂ ਹੁੰਦਾ। ਅੱਜ ਅਸੀਂ, ਮੈਂ ਤੇ ਜੋਸ਼ੀ ਸਾਹਿਬ ਚੱਲੇ ਆਂ ਜੀ ਹਠੂਰ ਪਿੰਡ ਤੋਂ, ਆਪਦੇ ਤੋਂ ਗਹਿਲਾਂ ਨੂੰ। ਗਹਿਲਾਂ ਅਸੀਂ ਚੱਲੇ ਆਂ ਜੀ ਵੱਡੇ ਘੱਲੂਘਾਰੇ ਦੀ ਯਾਦ ਵਿੱਚ ਬਣਿਆ ਸਮਾਰਕ ਦੇਖਣ। ਪਹੁੰਚ ਗਏ ਜੀ। ਆਹ ਛੋਟਾ ਜਿਹਾ ਭਗਤੂਆਣਾ ਸਾਹਿਬ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਕਮੇਟੀ ਨੇ ਜੰਗਲ ਲਾਇਆ ਹੈ, ਜਿੱਥੇ ਮੋਰ ਕਾਉ ਕਾਉ ਕਰਦੇ ਬੜੇ ਸ਼ਾਨਦਾਰ ਲੱਗਦੇ ਆ ਜੀ। ਰੂਹ ਖੁਸ਼ ਹੋ ਗਈ ਇੱਥੇ ਆ ਕੇ। ਐਂ ਲੱਗਦਾ ਸੀ ਵੀ ਜਿਵੇਂ ਕਿਤੇ ਦੂਰ ਦੁਰਾਡੇ ਆਏ ਹੋਈਏ, ਕਿਉਂਕਿ ਮੋਰ ਦੇਖਿਆਂ ਨੂੰ ਬਹੁਤ ਹੀ ਸਮਾਂ ਹੋ ਗਿਆ ਸੀ। ਪਰ ਗਹਿਲਾਂ ਦੀ ਧਰਤੀ ਤੇ ਵੱਡੇ ਘੱਲੂਘਾਰੇ ਦੀ ਯਾਦ ਵਿੱਚ ਬਣੇ ਸਮਾਰਕ ਤੋਂ ਪਹਿਲਾਂ ਬਣਿਆ ਇਹ ਜਿਹੜਾ ਜੰਗਲ ਆ, ਬੜਾ ਸ਼ਾਨਦਾਰ ਆ ਜੀ। ਤੇ ਤੁਰਦੇ ਫਿਰਦੇ ਇਹੋ ਜਿਹੀਆਂ ਮਨਮੋਹਕ ਦ੍ਰਿਸ਼ ਦ੍ਰਿਸ਼ਟੀਗੋਚਰ ਹੋ ਜਾਂਦੇ ਆ ਤੇ ਦੇਖਦੇ ਰਹੋ ਆਲਾ ਦੁਆਲਾ। ਸਮਾਰਕ ਵਿੱਚ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੇ ਤਸਵੀਰਾਂ ਲੱਗੀਆਂ ਹੋਈਆਂ। ਵੀਡੀਓ ਸ਼ਾਇਦ ਪੂਰੀ ਨਾ ਹੋਵੇ ਕਿਉਂਕਿ ਮੇਰੇ ਫੋਨ ਦੇ ਵਿੱਚ ਸਮੱਸਿਆ ਆ ਗਈ ਸੀ। ਜਿੰਨੀ ਕੁ ਸ਼ੂਟ ਹੋ ਸਕੀ ਉਨੀ ਕੁ ਸ਼ੂਟ ਮੈਂ ਕਰ ਲਈ ਤੇ ਇੰਨੀ ਕੁ ਹਾਜ਼ਰੀ। ਆਹ ਦੇਖੋ ਜੀ ਮੋਰ, ਤੇ ਕਿਆ ਬਾਤ ਹੀ ਹੈ ਜੀ। ਵਾਹ ਜੀ ਵਾਹ, ਜੰਗਲ 'ਚ ਮੰਗਲ ਲਾਏ ਪਏ ਆ ਤੇ ਲੋਕ ਇੱਥੇ ਆਉਂਦੇ ਆ, ਕੀਰਤਨ ਚੱਲਦਾ ਰਹਿੰਦਾ ਝਿੜੀ ਦੇ ਵਿੱਚ ਵੀ। ਇਹ ਸਾਹਮਣੇ ਦੇਖੂਗਾ ਜੀ ਸਮਾਰਕ ਦਾ ਬਾਹਰੀ ਦ੍ਰਿਸ਼, ਬਹੁਤ ਸ਼ਾਨਦਾਰ ਬਣਿਆ ਹੋਇਆ ਇਹ ਸਮਾਰਕ। ਐਂਟਰੀ ਗੇਟ ਤੇ ਇਤਿਹਾਸ ਬਾਰੇ ਲੱਗਿਆ ਬੋਰਡ ਸਾਰਾ ਕੁਝ ਚਾਨਣਾ ਪਾਉਂਦਾ ਵਾ ਜੀ। ਆਹ ਦੇਖੋ ਸਾਹਮਣੇ ਬੈਠਾ ਮੋਰ ਤੇ ਕਮਾਲ ਹੋਈ ਪਈ ਹੈ ਜੀ। ਬਹੁਤ ਸੋਹਣਾ ਦ੍ਰਿਸ਼ ਆ ਸ਼ਾਂਤ ਕੁਦਰਤ ਨਾਲ ਜੁੜਨ ਲਈ। ਇਸ ਬੋਰਡ ਦੀ ਗੱਲ ਕਰਦਾ ਜੀ ਮੈਂ, ਅਤੀ ਵੱਡਾ ਘੱਲੂਘਾਰਾ ਤੇ ਸ਼ਹੀਦਾਂ ਸਿੰਘਾਂ ਦੇ ਬਾਰੇ ਦੱਸਿਆ ਹੋਇਆ ਤੇ ਪੂਰੀ ਜਾਣਕਾਰੀ ਦਿੱਤੀ ਹੈ ਤਸਵੀਰਾਂ ਦੇ ਰੂਪ ਵਿੱਚ, ਸਿੰਘਾਂ ਦਾ ਵੇਰਵਾ ਦਿੱਤਾ ਹੋਇਆ ਜੀ। ਇਹ ਐਂਟਰੀ ਗੇਟ ਆ ਜੀ। ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਇਹ ਬਣੇ ਹੋਏ ਆ ਜੀ ਸਮਾਰਕ ਦੇ ਅੰਦਰ ਤਸਵੀਰਾਂ।
ਜੋ ਬੀਤੇ ਸਮੇਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੀਆਂ ਨੇ। ਜਿਨ੍ਹਾਂ ਨੇ ਕੌਮ ਲਈ ਸ਼ਹੀਦੀਆਂ ਦਿੱਤੀਆਂ ਨੇ, ਉਹਨਾਂ ਨੂੰ ਯਾਦ ਕਰਨਾ ਵੀ ਬਣਦਾ। ਵੀਡੀਓ ਨੂੰ ਦੇਖ ਕੇ ਆਪਦੇ ਕੀਮਤੀ ਕਮੈਂਟ ਦਿਓ ਜੀ। ਇਹ ਪਿੰਡ ਗਹਿਲਾਂ ਸਾਡੇ ਤੋਂ 10-11 ਕਿਲੋਮੀਟਰ ਦੂਰ ਆ, ਬਰਨਾਲਾ ਜ਼ਿਲ੍ਹੇ ਦਾ ਪਿੰਡ ਆ ਜੀ। ਅਤੇ ਬਹੁਤ ਸ਼ਾਨਦਾਰ ਜਗ੍ਹਾ ਬਣੀ ਹੋਈ ਆ, ਜ਼ਰੂਰ ਦੇਖਿਓ, ਬੱਚਿਆਂ ਨੂੰ ਲੈ ਕੇ ਜਾਇਓ, ਇਤਿਹਾਸ ਨਾਲ ਜੋੜਿਓ, ਇਤਿਹਾਸ ਬਾਰੇ ਜਾਣਕਾਰੀ ਦਿੰਦੇ ਰਹੋ ਬੱਚਿਆਂ ਨੂੰ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਦੱਸਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ।